ਪੰਜਾਂ ਦਰਿਆਵਾਂ ਦੀ ਧਰਤੀ ਪੰਜਾਬ ਇਸ ਸਮੇਂ ਆਬ, ਮਤਲਬ ਪਾਣੀ ਦੀ ਮਾਰ ਹੇਠ ਹੈ। ਰਾਵੀ ਅਤੇ ਬਿਆਸ ਨੇ ਹਾਲਾਤ ਵਿਗਾੜ ਦਿੱਤੇ ਹਨ। ਭਾਵੇਂ ਚੜ੍ਹਦਾ ਪੰਜਾਬ ਹੋਵੇ, ਭਾਵੇਂ ਲਹਿੰਦਾ ਪੰਜਾਬ ਹੋਵੇ, ਦੋਨੇ ਪਾਸੇ ਪਾਣੀ ਹੀ ਪਾਣੀ ਹੈ। ਉਧਰ ਲਹਿੰਦੇ ਪੰਜਾਬ ਦੇ ਵਿੱਚ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਵਿਖੇ ਪੰਜ ਪੰਜ ਛੇ ਛੇ ਫੁੱਟ ਪਾਣੀ ਭਰ ਗਿਆ ਹੈ। ਮਾਧੋਪੁਰ ਡੈਮ ਦੇ ਤਿੰਨ ਫਲੱਡ ਗੇਟ ਟੁੱਟ ਜਾਣ ਨਾਲ ਸਥਿਤੀ ਹੋਰ ਵੀ ਗੰਭੀਰ ਹੋ ਗਈ ਹੈ। ਉੱਥੇ ਰਹਿੰਦੇ ਕਰਮਚਾਰੀਆਂ ਨੂੰ, ਖਸਤਾ ਹਾਲਤ ਬਿਲਡਿੰਗ ਦੇ ਵਿੱਚ ਰਹਿੰਦੇ ਕਰਮਚਾਰੀਆਂ ਨੂੰ ਮਿਲਟਰੀ ਦੀ ਸਹਾਇਤਾ ਦੇ ਨਾਲ ਬਚਾ ਲਿਆ ਗਿਆ, ਪਰ ਉੱਥੇ ਦਾ ਚਾਰਜਮੈਨ ਲਾਪਤਾ ਦੱਸਿਆ ਜਾ ਰਿਹਾ ਹੈ। ਇੱਕ ਹੋਰ ਖਬਰ ਅਨੁਸਾਰ ਜਵਾਹਰ ਨਵੋਦਿਆ ਵਿਦਿਆਲਿਆ ਦੇ ਤਿੰਨ ਸੌ ਸੱਤਰ ਬੱਚੇ ਅਤੇ ਤਿੰਨ ਸੌ ਇਕਿਆਸੀ ਬੱਚੇ ਅਤੇ ਸੱਤਰ ਕਰਮਚਾਰੀਆਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਹੈ। ਇੱਕ ਹੋਰ ਖਬਰ ਦਾ ਰੁਖ ਕਰਦੇ ਹਾਂ, ਜਿੱਥੇ ਪੰਜਾਬ ਇਸ ਸਮੇਂ ਪਾਣੀ ਦੀ ਮਾਰ ਝੱਲ ਰਿਹਾ ਹੈ। ਆਪਣੀਆਂ ਆਪਣੀਆਂ ਪਾਰਟੀਆਂ ਦੇ ਲੋਕ, ਨੁਮਾਇੰਦੇ, ਪ੍ਰਧਾਨ ਆਪਣੇ ਆਪਣੇ ਹਲਕਿਆਂ ਹਲਕਿਆਂ ਵਿੱਚ ਗੁਜ਼ਰ ਰਹੇ ਹਨ। ਇਸ ਸਮੇਂ ਸੱਤਰ ਤੋਂ ਅੱਸੀ ਐਮਐਲਏ ਕਰੋੜਪਤੀ ਹਨ। ਕੀ ਉਹ ਆਪਣੀਆਂ ਜੇਬਾਂ ਹਲਕੀਆਂ ਕਰਨਗੇ, ਦਸਵਾਂ ਦਸੌਂਦ ਕੱਢ ਕੇ ਆਪਣੇ ਇਲਾਕੇ ਦੇ ਲੋਕਾਂ ਦੀ ਮਦਦ ਕਰਨਗੇ? ਇਹ ਵੇਖਣ ਵਾਲੀ ਗੱਲ ਹੋਵੇਗੀ ਕਿ ਵੋਟਾਂ ਵੇਲੇ ਹੀ ਆਉਣਾ ਹੁੰਦਾ ਹੈ ਜਾਂ ਇਸ ਸਮੇਂ ਵੀ ਉਹ ਲੋਕਾਂ ਦੀ ਮਦਦ ਕਰਨਗੇ। ਮੈਂ ਤੁਹਾਤੋਂ ਕਮੈਂਟਸ ਦੇ ਰਾਹੀਂ ਪਤਾ ਲੈਣਾ ਚਾਹੁੰਦਾ। ਉਸ ਤੋਂ ਬਾਅਦ ਇੱਕ ਹੋਰ ਖਬਰ ਦਾ ਰੁਖ ਕਰਦੇ ਹਾਂ। ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਨਿਰਮਲ ਸਿੰਘ ਧਨੋਆ ਦੀ ਰਿਟ ਤੇ ਕੱਲ ਮਾਨਯੋਗ ਹਾਈ ਕੋਰਟ ਨੇ ਇੱਕ ਫੈਸਲੇ ਵਿੱਚ ਪੰਜਾਬ ਸਰਕਾਰ ਨੂੰ ਤਿੰਨ ਮਹੀਨੇ ਦਾ ਸਮਾਂ ਦਿੱਤਾ, ਜਿਸ ਵਿੱਚ ਪਟੀਸ਼ਨਰ ਨੇ ਰਿਟ ਕੀਤੀ ਸੀਗੀ ਕਿ ਪੰਜਾਬ ਸਰਕਾਰ ਨੇ ਜੋ ਮੁਲਾਜ਼ਮਾਂ ਨੂੰ D A ਮਿਲਦਾ ਉਹ ਕਾਫੀ ਸਮੇਂ ਤੋਂ ਨਹੀਂ ਦਿੱਤਾ, ਜਿਸ ਕਾਰਨ ਸੈਂਟਰ ਦੇ ਨਾਲੋਂ ਅਤੇ ਹੋਰ ਸਟੇਟਾਂ ਦੇ ਨਾਲੋਂ ਪੰਜਾਬ ਸਰਕਾਰ ਦੇ ਮੁਲਾਜ਼ਮ D A ਦੇ ਵਿੱਚ ਬਹੁਤ ਪਿੱਛੇ ਚੱਲ ਰਹੇ ਹਨ। ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀਆਂ ਛਿਆਲੀ, ਪੰਜਾਹ, ਤਰਵੰਜਾ ਅਤੇ ਪਚਵੰਜਾ ਪਰਸੈਂਟ ਦੀਆਂ ਕਿਸ਼ਤਾਂ ਬਾਕੀ ਹਨ। ਕੀ ਪੰਜਾਬ ਸਰਕਾਰ ਤਿੰਨ ਮਹੀਨੇ ਦੇ ਵਿੱਚ ਫੈਸਲਾ ਕਰ ਸਕੇਗੀ? ਸੋ ਇਹਨਾਂ ਖਬਰਾਂ ਤੇ ਆਪਣੇ ਕਮੈਂਟਸ ਬਾਕਸ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।